ਜਲੇਬੀ ਤੇ ਪਤੀ ਦਾ ਭੇਦ। ਮੇਰਾ ਪਤੀ ਰੋਜ਼ਾਨਾ ਸ਼ਹਿਰੋਂ ਮੇਰੇ ਲਈ ਜਲੇਬੀ ਲੈ ਕੇ ਆਉਂਦਾ ਸੀ, ਜਿਸ ਨੂੰ ਮੈਂ ਬੜੇ ਸ਼ੌਂਕ ਨਾਲ ਖਾ ਲੈਂਦੀ ਸੀ, ਪਰ ਉਸ ਤੋਂ ਬਾਅਦ ਮੈਨੂੰ ਹੋਸ਼ ਨਹੀਂ ਰਹਿੰਦੀ ਸੀ। ਸਵੇਰੇ ਉੱਠਦੀ ਤਾਂ ਕੱਪੜੇ ਗਿੱਲੇ ਰਹਿੰਦੇ ਸਨ ਅਤੇ ਇੱਕ ਦਿਨ ਪਤੀ ਦੀ ਲਿਆਂਦੀ ਜਲੇਬੀ ਮੈਂ ਸੁੱਟ ਦਿੱਤੀ ਅਤੇ ਸੌਣ ਦਾ ਬਹਾਨਾ ਕਰਕੇ ਸੌਂ ਗਈ ਅਤੇ ਫਿਰ ਜੋ ਮੇਰੇ ਨਾਲ ਮੇਰੇ ਪਤੀ ਨੇ ਕੀਤਾ, ਉਹ ਸੁਣ ਕੇ ਤੁਹਾਡੇ ਰੋਂਗਟੇ ਖੜ੍ਹੇ ਹੋ ਜਾਣਗੇ। ਵਿਆਹ ਦੀ ਰਾਤ ਪਤੀ ਦੇ ਕਮਰੇ ਵਿੱਚ ਆਉਣ ਤੋਂ ਪਹਿਲਾਂ ਹੀ ਮੈਂ ਬਹੁਤ ਹੀ ਸੋਹਣਾ ਨਾਈਟ ਸੂਟ ਤੇ ਮੇਕਅਪ ਕੀਤਾ ਤਾਂ ਕਿ ਉਹ ਪਹਿਲੀ ਹੀ ਨਜ਼ਰ ਵਿੱਚ ਮੈਨੂੰ ਦੇਖਣ ਅਤੇ ਆਪਣਾ ਦਿਲ ਹਾਰ ਬੈਠਣ। ਉਂਝ ਤਾਂ ਮੈਂ ਪਿੰਡ ਵਾਲੀ ਸੀ, ਪਰ ਮੇਰੀ ਵੱਡੀ ਭੈਣ, ਜਿਸ ਦਾ ਵਿਆਹ ਸ਼ਹਿਰ ਵਿੱਚ ਹੋਇਆ ਸੀ, ਨੇ ਹੀ ਮੈਨੂੰ ਪਤੀ ਨੂੰ ਕਾਬੂ ਕਰਨ ਦੀਆਂ ਕਈ ਗੱਲਾਂ ਦੱਸੀਆਂ ਸਨ। ਮੇਰਾ ਪਤੀ ਮੋਹਨ ਕਮਰੇ ਵਿੱਚ ਆਇਆ ਤਾਂ ਮੇਰਾ ਨਾਈਟ ਸੂਟ ਦੇਖ ਕੇ ਰੁਕ ਗਏ। ਉਹਨਾਂ ਦੀ ਨਜ਼ਰ ਵਿੱਚ ਤਾਂ ਮੈਂ ਪਿੰਡ ਦੀ ਕੁੜੀ ਸੀ। ਮੋਹਨ ਦੇ ਸਾਹਮਣੇ ਨਾਈਟ ਸੂਟ ਪਹਿਨ ਕੇ ਮੈਨੂੰ ਸ਼ਰਮ ਤਾਂ ਬਹੁਤ ਆ ਰਹੀ ਸੀ, ਪਰ ਹੁਣ ਉਹ ਮੇਰੇ ਪਤੀ ਸਨ ਅਤੇ ਮੈਨੂੰ ਉਹਨਾਂ ਦਾ ਦਿਲ ਜਿੱਤਣਾ ਸੀ। ਮੋਹਨ ਮੇਰੇ ਕਰੀਬ ਆਏ ਅਤੇ ਮੁਹੱਬਤ ਨਾਲ ਮੇਰਾ ਹੱਥ ਫੜ ਕੇ ਕਹਿਣ ਲੱਗੇ ਕਿ ਤੂੰ ਬਹੁਤ ਹੀ ਸੁੰਦਰ ਹੈ। ਮੋਹਨ ਨੇ ਆਪਣੀ ਜੇਬ ਵਿੱਚ ਹੱਥ ਪਾਇਆ ਤਾਂ ਮੈਨੂੰ ਲੱਗਾ ਕਿ ਉਹ ਮੈਨੂੰ ਮੂੰਹ ਦਿਖਾਈ ਦਾ ਗਿਫਟ ਦੇਣਗੇ, ਪਰ ਮੋਹਨ ਨੇ ਜੇਬ ਤੋਂ ਹੱਥ ਕੱਢਿਆ ਤਾਂ ਮੈਂ ਹੈਰਾਨ ਰਹਿ ਗਈ। ਉਹਨਾਂ ਦੇ ਹੱਥ ਵਿੱਚ ਜਲੇਬੀ ਦਾ ਥੈਲਾ ਸੀ ਅਤੇ ਮੋਹਨ ਨੇ ਖੁਦ ਹੀ ਉਹ ਥੈਲਾ ਖੋਲ੍ਹਿਆ ਅਤੇ ਕਹਿਣ ਲੱਗੇ ਕਿ ਸ਼ਾਦੀ ਦੀ ਰਾਤ ਸਭ ਤੋਂ ਪਹਿਲਾਂ ਮੈਂ ਤੈਨੂੰ ਆਪਣੇ ਹੱਥ ਨਾਲ ਮਿੱਠਾ ਖਵਾਵਾਂਗਾ। ਮੋਹਨ ਦੀ ਗੱਲ ਸੁਣ ਕੇ ਮੇਰੇ ਬੁੱਲ੍ਹਾਂ ਤੇ ਮੁਸਕਰਾਹਟ ਆ ਗਈ। ਉਹ ਕਹਿ ਰਹੇ ਸਨ ਕਿ ਮੇਰੇ ਲਈ ਖਾਸ ਕਰਕੇ ਸ਼ਹਿਰੋਂ ਜਲੇਬੀ ਬਣਵਾ ਕੇ ਲਿਆਏ ਹਨ। ਮੋਹਨ ਨੇ ਮੁਹੱਬਤ ਭਰੇ ਅੰਦਾਜ਼ ਨਾਲ ਉਹ ਜਲੇਬੀ ਮੇਰੇ ਮੂੰਹ ਵਿੱਚ ਪਾਈ ਤਾਂ ਮੈਂ ਵੀ ਖੁਸ਼-ਖੁਸ਼ੀ ਖਾ ਲਈ। ਉਹ ਬਹੁਤ ਹੀ ਸਵਾਦ ਸੀ। ਮੋਹਨ ਮੇਰੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਮੇਰੇ ਨਾਲ ਮੁਹੱਬਤ ਭਰੀਆਂ ਗੱਲਾਂ ਕਰਨ ਲੱਗੇ ਅਤੇ ਮੈਂ ਨਾ ਜਾਣੇ ਕਿਵੇਂ ਨੀਂਦ ਵਿੱਚ ਗੁਆਚਣ ਲੱਗੀ। ਥੋੜ੍ਹੀ ਦੇਰ ਬਾਅਦ ਮੈਨੂੰ ਕੁਝ ਹੋਸ਼ ਹੀ ਨਾ ਰਿਹਾ। ਸਵੇਰ ਦੇ ਵਕਤ ਮੇਰੀ ਅੱਖ ਖੁੱਲ੍ਹੀ ਤਾਂ ਘੜੀ ਵਿੱਚ ਪੂਰੇ ਦਸ ਵੱਜ ਰਹੇ ਸਨ। ਮੇਰੇ ਕੱਪੜੇ ਗਿੱਲੇ ਸਨ। ਫਿਰ ਮੈਨੂੰ ਮੋਹਨ ਦਾ ਖਿਆਲ ਆਇਆ, ਪਤਾ ਨਹੀਂ ਉਹ ਮੇਰੇ ਬਾਰੇ ਕੀ ਸੋਚ ਰਹੇ ਹੋਣਗੇ, ਕੱਪੜੇ ਕਿਵੇਂ ਗਿੱਲੇ ਹੋਏ ਸਨ। ਮੋਹਨ ਕਮਰੇ ਵਿੱਚ ਨਹੀਂ ਸਨ। ਮੈਂ ਤੁਰੰਤ ਹੀ ਆਪਣੇ ਕੱਪੜੇ ਬਦਲੇ ਅਤੇ ਨਹਾ ਧੋ ਕੇ ਤਿਆਰ ਹੋ ਗਈ। ਮੈਂ ਆਪਣੇ ਵਾਲਾਂ ਨੂੰ ਸੁਲਝਾ ਰਹੀ ਸੀ ਕਿ ਮੋਹਨ ਕਮਰੇ ਵਿੱਚ ਆਏ। ਉਹਨਾਂ ਦਾ ਮੂਡ ਬਹੁਤ ਜ਼ਿਆਦਾ ਵਿਗੜਿਆ ਹੋਇਆ ਸੀ। ਕੋਈ ਗੱਲ ਨਹੀਂ ਕੀਤੀ। ਮੈਂ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪੂਰੀ ਤਰ੍ਹਾਂ ਗੁੱਸਾ ਹੋ ਚੁੱਕੇ ਸਨ ਅਤੇ ਇਹ ਮੇਰੇ ਲਈ ਬਰਦਾਸ਼ਤ ਤੋਂ ਬਾਹਰ ਸੀ। ਮੈਂ ਸੋਚ ਲਿਆ ਸੀ ਕਿ ਕਿਸੇ ਨਾ ਕਿਸੇ ਤਰ੍ਹਾਂ ਮੈਂ ਮੋਹਨ ਨੂੰ ਮਨਾ ਕੇ ਰਹਾਂਗੀ।
ਮੋਹਨ ਦੇ ਜਾਣ ਤੋਂ ਬਾਅਦ ਮੇਰੀ ਸੱਸ ਕਮਰੇ ਵਿੱਚ ਆਈ ਤਾਂ ਮੇਰੀਆਂ ਅੱਖਾਂ ਵਿੱਚ ਹੰਝੂ ਦੇਖ ਕੇ ਹੈਰਾਨੀ ਨਾਲ ਪੁੱਛਣ ਲੱਗੀ ਕਿ ਕੀ ਹੋਇਆ ਬੇਟਾ? ਮੈਂ ਉਹਨਾਂ ਨੂੰ ਦੱਸ ਦਿੱਤਾ ਕਿ ਮੈਂ ਮੋਹਨ ਨੂੰ ਨਾਰਾਜ਼ ਕਰ ਦਿੱਤਾ ਹੈ। ਉਹ ਕਹਿਣ ਲੱਗੀ ਕਿ ਮੈਂ ਹੁਣੇ ਮੋਹਨ ਨਾਲ ਗੱਲ ਕਰਦੀ ਹਾਂ, ਪਰ ਮੈਂ ਹੱਥ ਫੜ ਕੇ ਆਪਣੀ ਸੱਸ ਨੂੰ ਰੋਕ ਲਿਆ। ਉਹਨਾਂ ਨੂੰ ਕਿਹਾ ਕਿ ਉਹ ਮੋਹਨ ਨਾਲ ਕੋਈ ਗੱਲ ਨਾ ਕਰਨ, ਨਹੀਂ ਤਾਂ ਉਹ ਹੋਰ ਨਾਰਾਜ਼ ਹੋ ਜਾਣਗੇ। ਮੇਰੀ ਗੱਲ ਸੁਣ ਕੇ ਉਹ ਖਾਮੋਸ਼ ਹੋ ਗਈ ਅਤੇ ਬੋਲੀ, ਛੋਟੀਆਂ-ਛੋਟੀਆਂ ਗੱਲਾਂ ਨੂੰ ਦਿਲ ਤੇ ਨਾ ਲਗਾਇਆ ਕਰੋ। ਕੁਝ ਦਿਨ ਮੋਹਨ ਦੇ ਨਾਲ ਰਹੇਂਗੀ ਤਾਂ ਤੂੰ ਉਸਦੀ ਆਦਤ ਨੂੰ ਚੰਗੀ ਤਰ੍ਹਾਂ ਸਮਝ ਜਾਵੇਂਗੀ। ਮੈਂ ਉਹਨਾਂ ਦੀ ਗੱਲ ਸੁਣ ਕੇ ਖੁਸ਼ ਹੋ ਗਈ ਸੀ। ਮੈਂ ਆਪਣੇ ਮਾਂ-ਬਾਪ ਦੀ ਲਾਡਲੀ ਹੋਣ ਦੇ ਨਾਲ-ਨਾਲ ਆਪਣੀ ਸੱਸ ਦੀ ਵੀ ਬਹੁਤ ਲਾਡਲੀ ਸੀ। ਹਾਲਾਂਕਿ ਬਚਪਨ ਤੋਂ ਹੀ ਇੱਛਾ ਸੀ ਕਿ ਮੇਰਾ ਵਿਆਹ ਉਹਨਾਂ ਦੇ ਬੇਟੇ ਮੋਹਨ ਨਾਲ ਹੋਵੇ ਅਤੇ ਜਿਵੇਂ ਹੀ ਮੈਂ ਪੰਦਰਾਂ ਸੋਲਾਂ ਸਾਲ ਦੀ ਹੋਈ ਤਾਂ ਉਹ ਮੈਨੂੰ ਮਿਲਣ ਲਈ ਆਈ ਸੀ ਅਤੇ ਜਾਂਦੇ-ਜਾਂਦੇ ਮੇਰਾ ਮੂੰਹ ਮਿੱਠਾ ਕਰਵਾ ਕੇ ਚਲੀ ਗਈ। ਮੈਂ ਬਹੁਤ ਖੁਸ਼ ਸੀ ਕਿਉਂਕਿ ਉਹ ਮੈਨੂੰ ਬਹੁਤ ਪਿਆਰ ਕਰਦੀ ਸੀ ਅਤੇ ਇਸ ਲਈ ਮੇਰੇ ਮਾਂ-ਬਾਪ ਨੂੰ ਵੀ ਇਸ ਰਿਸ਼ਤੇ ਤੇ ਕੋਈ ਇਤਰਾਜ਼ ਨਹੀਂ ਸੀ। ਮੋਹਨ ਦੀ ਸ਼ਹਿਰ ਵਿੱਚ ਚੰਗੀ ਨੌਕਰੀ ਸੀ। ਉਹ ਸਵੇਰੇ-ਸਵੇਰੇ ਸ਼ਹਿਰ ਲਈ ਨਿਕਲ ਜਾਂਦਾ ਅਤੇ ਰਾਤ ਨੂੰ ਹੀ ਘਰ ਪਰਤਦਾ। ਉਸ ਦੀ ਕਮਾਈ ਨਾਲ ਹੀ ਮੇਰੀ ਸੱਸ ਨੇ ਪਿੰਡ ਵਿੱਚ ਇੱਕ ਵੱਡਾ ਜਿਹਾ ਘਰ ਬਣਵਾ ਲਿਆ ਸੀ। ਬਹੁਤ ਸਾਲਾਂ ਤੋਂ ਮੇਰੀ ਅਤੇ ਉਹਨਾਂ ਦੀ ਮੁਲਾਕਾਤ ਨਹੀਂ ਹੋਈ ਸੀ ਕਿਉਂਕਿ ਉਹ ਜ਼ਿਆਦਾ ਸਮਾਂ ਸ਼ਹਿਰ ਵਿੱਚ ਗੁਜ਼ਾਰਦਾ ਸੀ। ਘਰ ਪਰਤਦਾ ਤਾਂ ਸਾਡੇ ਪਿੰਡ ਆਉਣ ਦਾ ਉਸਦੇ ਕੋਲ ਵਕਤ ਹੀ ਨਹੀਂ ਰਹਿੰਦਾ ਸੀ। ਪਰ ਰਿਸ਼ਤਾ ਹੋਣ ਦੇ ਬਾਵਜੂਦ ਉਹ ਸਾਡੇ ਪਿੰਡ ਮੈਨੂੰ ਮਿਲਣ ਲਈ ਨਹੀਂ ਆਇਆ। ਇਸੇ ਗੱਲ ਨੂੰ ਲੈ ਕੇ ਮੇਰੇ ਦਿਲ ਵਿੱਚ ਅਜੀਬ ਸਵਾਲ ਉੱਠਣ ਲੱਗੇ ਸਨ। ਇੱਕ ਦਿਨ ਮੈਂ ਆਪਣੀ ਸੱਸ ਤੋਂ ਪੁੱਛਿਆ, ਕਿਉਂਕਿ ਮੇਰੀ ਸੱਸ ਮੇਰੀ ਮਾਂ ਦੀ ਸਹੇਲੀ ਸੀ ਤਾਂ ਮੈਂ ਉਹਨਾਂ ਤੋਂ ਬਿਲਕੁਲ ਸ਼ਰਮਾਉਂਦੀ ਨਹੀਂ ਸੀ। ਇੱਕ ਦਿਨ ਉਹ ਮਿਲਣ ਲਈ ਸਾਡੇ ਪਿੰਡ ਆਈ ਤਾਂ ਮੈਂ ਗੱਲਾਂ-ਗੱਲਾਂ ਵਿੱਚ ਇਹ ਪੁੱਛਿਆ ਕਿ ਮੋਹਨ ਸਾਡੇ ਪਿੰਡ ਕਿਉਂ ਨਹੀਂ ਆਉਂਦੇ? ਮੇਰੀ ਮਾਂ ਦੇ ਕੰਨ ਵਿੱਚ ਇਹ ਗੱਲ ਪਈ ਤਾਂ ਮੰਮੀ ਨੇ ਮੈਨੂੰ ਇੱਕ ਥੱਪੜ ਮਾਰਿਆ ਅਤੇ ਬੋਲੀ, ਤੈਨੂੰ ਕਹਿੰਦੇ ਹੋਏ ਸ਼ਰਮ ਨਹੀਂ ਆਈ? ਆਪਣੇ ਹੋਣ ਵਾਲੇ ਪਤੀ ਬਾਰੇ ਇੰਜ ਪੁੱਛਦੇ ਹਨ? ਮੇਰੀ ਸੱਸ ਮੁਸਕਰਾਉਂਦੇ ਹੋਏ ਕਹਿਣ ਲੱਗੀ, ਕਿਉਂ ਨਹੀਂ, ਜਿਵੇਂ ਹੀ ਮੋਹਨ ਨੂੰ ਵਕਤ ਮਿਲੇਗਾ ਜ਼ਰੂਰ ਆਵੇਗਾ। ਜਦੋਂ ਤੋਂ ਸ਼ਹਿਰ ਦੀ ਹਵਾ ਲੱਗੀ ਹੈ ਉਹ ਬਹੁਤ ਹੀ ਘੱਟ ਗੱਲ ਕਰਦਾ ਹੈ। ਹੁਣ ਪਹਿਲਾਂ ਵਾਂਗ ਨਹੀਂ ਹੈ, ਬਲਕਿ ਗੰਭੀਰ ਹੋ ਗਿਆ ਹੈ। ਉਹਨਾਂ ਦੀ ਗੱਲ ਸੁਣ ਕੇ ਮੰਮੀ ਕਹਿਣ ਲੱਗੀ, ਜਦੋਂ ਮੁੰਡਿਆਂ ਤੇ ਜ਼ਿੰਮੇਵਾਰੀ ਪੈਂਦੀ ਹੈ ਤਾਂ ਇਸੇ ਤਰ੍ਹਾਂ ਗੰਭੀਰ ਹੋ ਜਾਂਦੇ ਹਨ। ਇੱਕ ਮੇਰੀ ਕੁੜੀ ਨੂੰ ਹੀ ਅਕਲ ਨਹੀਂ ਆ ਰਹੀ ਹੈ, ਮੂੰਹ ਚੁੱਕ ਕੇ ਜੋ ਚਾਹੇ ਪੁੱਛ ਲੈਂਦੀ ਹੈ। ਮੰਮੀ ਨੇ ਗੁੱਸੇ ਵਿੱਚ ਇੱਕ ਨਜ਼ਰ ਮੇਰੀ ਤਰਫ ਕੀਤੀ। ਮੈਂ ਉੱਥੋਂ ਉੱਠ ਕੇ ਆਪਣੇ ਕਮਰੇ ਵਿੱਚ ਆ ਗਈ। ਉਹਨਾਂ ਦੇ ਜਾਣ ਤੋਂ ਬਾਅਦ ਵੀ ਮੰਮੀ ਨੇ ਮੈਨੂੰ ਹਜ਼ਾਰਾਂ ਗੱਲਾਂ ਸੁਣਾਈਆਂ। ਮੰਮੀ ਪਤਾ ਨਹੀਂ ਕੀ ਕੁਝ ਕਹਿ ਰਹੀ ਸੀ। ਮੈਂ ਤਾਂ ਆਪਣੇ ਹੀ ਖਿਆਲਾਂ ਵਿੱਚ ਗੁੰਮ ਸੀ। ਮੈਂ ਸੋਚ ਕੇ ਖੁਸ਼ ਸੀ ਕਿ ਮੇਰਾ ਹੋਣ ਵਾਲਾ ਪਤੀ ਵੀ ਹੀਰੋ ਦੀ ਤਰ੍ਹਾਂ ਸ਼ਹਿਰੀ ਬਣ ਗਿਆ ਹੈ। ਮੈਨੂੰ ਸ਼ੁਰੂ ਤੋਂ ਹੀ ਸ਼ਹਿਰ ਵਿੱਚ ਰਹਿਣ ਦਾ ਬਹੁਤ ਸ਼ੌਂਕ ਸੀ। ਉਹਨਾਂ ਨੇ ਸ਼ਾਦੀ ਲਈ ਸਾਲ ਭਰ ਦਾ ਵਕਤ ਦਿੱਤਾ ਸੀ ਅਤੇ ਇੱਕ ਸਾਲ ਦਾ ਵਕਤ ਬਸ ਆਪਣੇ ਸੁਪਨੇ ਬੁਣਨ ਵਿੱਚ ਹੀ ਕੱਢ ਦਿੱਤਾ ਮੈਂ। ਪਰ ਮੈਨੂੰ ਕੀ ਖਬਰ ਸੀ ਇੱਕ ਦਿਨ ਮੇਰੇ ਸਾਰੇ ਸੁਪਨੇ ਮਿੱਟੀ ਦਾ ਢੇਰ ਬਣ ਜਾਣਗੇ। ਕੁਝ ਦਿਨਾਂ ਬਾਅਦ ਮੇਰੀ ਅਤੇ ਮੋਹਨ ਦੀ ਸ਼ਾਦੀ ਬਹੁਤ ਸਾਰੇ ਰਸਮਾਂ ਰਿਵਾਜਾਂ ਨਾਲ ਧੂਮ-ਧਾਮ ਨਾਲ ਹੋਈ ਸੀ। ਮੈਂ ਮੋਹਨ ਦੇ ਨਾਲ ਵਿਦਾ ਹੋ ਕੇ ਉਹਨਾਂ ਦੇ ਪਿੰਡ ਚਲੀ ਆਈ। ਮੇਰੀ ਸੱਸ ਨੇ ਬਹੁਤ ਹੀ ਖੁਸ਼ੀ ਨਾਲ ਸਵਾਗਤ ਕੀਤਾ ਸੀ, ਪਰ ਸ਼ਾਦੀ ਦੀ ਰਾਤ ਸੌਣ ਦੀ ਵਜ੍ਹਾ ਕਰਕੇ ਮੋਹਨ ਬਹੁਤ ਜ਼ਿਆਦਾ ਗੁੱਸਾ ਹੋ ਗਏ ਸਨ ਅਤੇ ਪੂਰਾ ਦਿਨ ਉਹਨਾਂ ਨੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ। ਮੈਂ ਸਾਰਾ ਦਿਨ ਬਿਨਾਂ ਪਾਣੀ ਦੇ ਮੱਛੀ ਦੀ ਤਰ੍ਹਾਂ ਉਹਨਾਂ ਦੇ ਅੱਗੇ ਪਿੱਛੇ ਤੜਫਦੀ ਰਹੀ, ਪਰ ਉਸਨੇ ਇੱਕ ਨਜ਼ਰ ਵੀ ਮੇਰੇ ਤੇ ਨਾ ਪਾਈ। ਸਾਰਾ ਵਕਤ ਘਰ ਦੀ ਛੱਤ ਤੇ ਗੁਜ਼ਾਰਿਆ ਅਤੇ ਪਿੰਡ ਵਿੱਚ ਔਰਤਾਂ ਨੂੰ ਛੱਤ ਤੇ ਜਾਣਾ ਮਨ੍ਹਾ ਹੁੰਦਾ ਹੈ, ਇਸ ਲਈ ਮੈਂ ਉਹਨਾਂ ਦੇ ਪਿੱਛੇ ਵੀ ਨਾ ਜਾ ਸਕੀ। ਰਾਤ ਦੇ ਵਕਤ ਮੋਹਨ ਖੁਦ ਹੀ ਕਮਰੇ ਵਿੱਚ ਆਏ। ਮੇਰੀਆਂ ਅੱਖਾਂ ਰੋ-ਰੋ ਕੇ ਸੁੱਜ ਚੁੱਕੀਆਂ ਸਨ। ਉਹ ਮੇਰੇ ਕੋਲ ਬੈਠ ਕੇ ਕਹਿਣ ਲੱਗੇ ਕਿ ਮੈਨੂੰ ਮਾਫ਼ ਕਰ ਦਿਓ, ਮੈਂ ਗੁੱਸੇ ਵਿੱਚ ਆ ਗਿਆ ਸੀ। ਮੈਂ ਤੁਹਾਡੇ ਕੋਲ ਬੈਠਾ ਸੀ ਅਤੇ ਤੁਸੀਂ ਇਸ ਕਦਰ ਗਹਿਰੀ ਨੀਂਦ ਸੌ ਗਏ ਸੀ ਕਿ ਮੇਰੇ ਉਠਾਉਣ ਤੇ ਵੀ ਨਾ ਉੱਠੇ। ਇਸ ਲਈ ਮੈਂ ਗੁੱਸਾ ਹੋ ਗਿਆ ਅਤੇ ਮੇਰੇ ਲੰਬੇ ਵਾਲਾਂ ਦੀ ਤਾਰੀਫ਼ ਕਰਨ ਲੱਗਾ। ਮੈਂ ਹੈਰਾਨ ਸੀ ਕਿ ਮੋਹਨ ਸਾਰਾ ਦਿਨ ਇਸ ਕਦਰ ਨਾਰਾਜ਼ ਹੋਣ ਤੋਂ ਬਾਅਦ ਅਚਾਨਕ ਉਹਨਾਂ ਦਾ ਅੰਦਾਜ਼ ਇੰਨਾ ਚੰਗਾ ਕਿਵੇਂ ਹੋ ਗਿਆ ਸੀ। ਮੋਹਨ ਨੇ ਇੱਕ ਵਾਰ ਫਿਰ ਜਲੇਬੀ ਕੱਢੀ ਅਤੇ ਆਪਣੇ ਹੱਥ ਨਾਲ ਮੇਰੇ ਮੂੰਹ ਵਿੱਚ ਪਾ ਕੇ ਕਹਿਣ ਲੱਗੇ ਕਿ ਜਲੇਬੀ ਖਾਣ ਨਾਲ ਬੁੱਲ੍ਹ ਲਾਲ ਹੋ ਜਾਂਦੇ ਹਨ, ਤੁਹਾਡੇ ਖੂਬਸੂਰਤ ਬੁੱਲ੍ਹ ਹੋਰ ਜ਼ਿਆਦਾ ਖੂਬਸੂਰਤ ਹੋ ਜਾਣਗੇ। ਉਹਨਾਂ ਦੀਆਂ ਗੱਲਾਂ ਵਿੱਚ ਮੁਹੱਬਤ ਦੀ ਇਸ ਕਦਰ ਮਿਠਾਸ ਸੀ ਕਿ ਮੈਂ ਸ਼ਰਮਾ ਗਈ। ਮੋਹਨ ਮੇਰਾ ਹੱਥ ਫੜ ਕੇ ਕੁਝ ਕਹਿ ਰਹੇ ਸਨ, ਪਰ ਮੈਨੂੰ ਕੁਝ ਹੋਸ਼ ਹੀ ਨਾ ਰਿਹਾ ਅਤੇ ਥੋੜ੍ਹੀ ਦੇਰ ਬਾਅਦ ਮੈਂ ਦੁਨੀਆ ਤੋਂ ਦੂਰ ਹੋ ਚੁੱਕੀ ਸੀ। ਇੱਕ ਵਾਰ ਫਿਰ ਮੇਰੀ ਅੱਖ ਖੁੱਲ੍ਹੀ ਤਾਂ ਸਵੇਰ ਦੇ ਗਿਆਰਾਂ ਵੱਜ ਰਹੇ ਸਨ। ਮੇਰੇ ਹੋਸ਼ ਉੱਡ ਗਏ ਸਨ। ਮੈਂ ਜਾਣ ਗਈ ਸੀ ਕਿ ਮੋਹਨ ਇੱਕ ਵਾਰ ਫਿਰ ਗੁੱਸਾ ਹੋ ਚੁੱਕੇ ਹੋਣਗੇ। ਹੁਣ ਮੈਨੂੰ ਸਮਝ ਹੀ ਨਹੀਂ ਆ ਰਿਹਾ ਸੀ ਕਿ ਮੈਨੂੰ ਇਸ ਤਰ੍ਹਾਂ ਗਹਿਰੀ ਨੀਂਦ ਕਿਵੇਂ ਆ ਜਾਂਦੀ ਹੈ। ਮੇਰੇ ਕੱਪੜੇ ਪੂਰੀ ਤਰ੍ਹਾਂ ਗਿੱਲੇ ਸਨ ਅਤੇ ਮੈਨੂੰ ਠੰਡ ਲੱਗ ਰਹੀ ਸੀ। ਮੈਂ ਜਲਦੀ ਨਾਲ ਨਹਾ ਕੇ ਤਿਆਰ ਹੋ ਗਈ ਅਤੇ ਕਮਰੇ ਤੋਂ ਬਾਹਰ ਨਿਕਲੀ ਤਾਂ ਕਮਰੇ ਦੇ ਬਾਹਰ ਮੇਰੇ ਪਤੀ ਗੁੱਸੇ ਵਿੱਚ ਮੇਰੀ ਸੱਸ ਨੂੰ ਕਹਿ ਰਹੇ ਸਨ ਕਿ ਤੁਸੀਂ ਅਜਿਹੀ ਕੁੜੀ ਨਾਲ ਮੇਰਾ ਵਿਆਹ ਕਰਵਾ ਦਿੱਤਾ ਹੈ ਜਿਸ ਨੂੰ ਸੌਣ ਉੱਠਣ ਦੀ ਕੋਈ ਸਮਝ ਨਹੀਂ ਹੈ। ਮੈਂ ਕਿਵੇਂ ਇਸ ਦੇ ਨਾਲ ਸਾਰੀ ਜ਼ਿੰਦਗੀ ਗੁਜ਼ਾਰ ਸਕਦਾ ਹਾਂ? ਇਸ ਨੂੰ ਇਹ ਵੀ ਪਤਾ ਨਹੀਂ ਕਿ ਪਿੰਡ ਦੀਆਂ ਔਰਤਾਂ ਸਵੇਰੇ ਉੱਠ ਕੇ ਘਰ ਦੇ ਕੰਮਕਾਜ ਕਰਦੀਆਂ ਹਨ। ਤੁਸੀਂ ਸਵੇਰ ਤੋਂ ਉੱਠ ਕੇ ਘਰ ਦਾ ਕੰਮ ਕਰ ਰਹੇ ਹੋ ਅਤੇ ਉਹ ਮਹਾਰਾਣੀ ਬਣ ਕੇ ਸੌ ਰਹੀ ਹੈ। ਜੇ ਅਜਿਹਾ ਹੀ ਹਾਲ ਰਿਹਾ ਤਾਂ ਮੈਂ ਜ਼ਿਆਦਾ ਦਿਨ ਤੱਕ ਤੁਹਾਡੀ ਚਹੇਤੀ ਨੂੰਹ ਨੂੰ ਆਪਣੇ ਘਰ ਵਿੱਚ ਨਹੀਂ ਬਰਦਾਸ਼ਤ ਕਰ ਸਕਦਾ।
ਮੋਹਨ ਦੇ ਇਹ ਸਭ ਸ਼ਬਦ ਸੁਣ ਕੇ ਮੈਂ ਘਬਰਾ ਗਈ। ਮੈਂ ਸੋਚ ਵੀ ਨਹੀਂ ਸਕਦੀ ਸੀ ਕਿ ਮੇਰੇ ਪਤੀ ਇੰਨੇ ਸਖਤ ਹੋਣਗੇ। ਇਸ ਤੋਂ ਅੱਗੇ ਗੱਲਾਂ ਸੁਣਨ ਦੀ ਮੇਰੇ ਵਿੱਚ ਹਿੰਮਤ ਨਹੀਂ ਸੀ। ਮੈਂ ਚੁੱਪਚਾਪ ਕਿਚਨ ਵਿੱਚ ਚਲੀ ਗਈ ਸੀ। ਮੇਰੀ ਸੱਸ ਸੱਚ ਵਿੱਚ ਸਵੇਰ ਤੋਂ ਕੰਮਕਾਜ ਵਿੱਚ ਲੱਗੀ ਹੋਈ ਸੀ, ਕਿਉਂਕਿ ਕਿਚਨ ਵੀ ਪੂਰੀ ਤਰ੍ਹਾਂ ਸਾਫ਼ ਸੀ ਅਤੇ ਦੁਪਹਿਰ ਦਾ ਖਾਣਾ ਵੀ ਬਣ ਚੁੱਕਾ ਸੀ। ਮੈਂ ਮੋਹਨ ਦੇ ਨਾਲ-ਨਾਲ ਆਪਣੀ ਸੱਸ ਦੀਆਂ ਨਜ਼ਰਾਂ ਵਿੱਚ ਵੀ ਡਿੱਗ ਰਹੀ ਸੀ। ਮੈਨੂੰ ਰਹਿ ਰਹਿ ਕੇ ਆਪਣੇ ਆਪ ਤੇ ਗੁੱਸਾ ਆ ਰਿਹਾ ਸੀ। ਪਤਾ ਨਹੀਂ ਮੈਨੂੰ ਕੀ ਹੋ ਗਿਆ ਸੀ। ਉਹ ਪੂਰਾ ਘਰ ਦਾ ਕੰਮ ਕਰ ਚੁੱਕੀ ਸੀ ਅਤੇ ਸ਼ਾਇਦ ਇਸੇ ਵਜ੍ਹਾ ਨਾਲ ਮੋਹਨ ਮੇਰੇ ਤੇ ਜ਼ਿਆਦਾ ਗੁੱਸੇ ਸਨ। ਉਹ ਫਿਰ ਇੱਕ ਵਾਰ ਛੱਤ ਤੇ ਜਾ ਚੁੱਕੇ ਸਨ, ਕਿਉਂਕਿ ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਮੈਂ ਉਹਨਾਂ ਦੇ ਪਿੱਛੇ ਛੱਤ ਤੇ ਨਹੀਂ ਜਾ ਸਕਾਂਗੀ। ਮੈਂ ਸਾਰਾ ਦਿਨ ਰੋਂਦੀ ਰਹੀ। ਉਹ ਖੁਸ਼ੀ ਜਿਸ ਦੇ ਲਈ ਮੈਂ ਸਾਲ ਭਰ ਇੰਤਜ਼ਾਰ ਕੀਤਾ ਸੀ, ਮੈਂ ਹੁਣ ਤੱਕ ਉਸ ਤੋਂ ਦੂਰ ਸੀ। ਨਾ ਹੀ ਮੋਹਨ ਦਾ ਸਾਥ ਪੂਰੀ ਤਰ੍ਹਾਂ ਨਸੀਬ ਹੋਇਆ ਸੀ ਅਤੇ ਨਾ ਹੀ ਉਹਨਾਂ ਦੇ ਦਿਲ ਵਿੱਚ ਜਗ੍ਹਾ ਬਣਾ ਸਕੀ ਸੀ। ਅਤੇ ਮੋਹਨ ਦੇ ਸ਼ਬਦਾਂ ਨੇ ਮੈਨੂੰ ਚੰਗੀ ਤਰ੍ਹਾਂ ਇਹ ਗੱਲ ਦੱਸ ਦਿੱਤੀ ਸੀ ਕਿ ਜੇ ਮੈਂ ਕੋਈ ਗਲਤੀ ਕੀਤੀ ਤਾਂ ਉਹ ਮੈਨੂੰ ਘਰੋਂ ਕੱਢ ਦੇਣਗੇ। ਮੇਰੇ ਪਿੰਡ ਤੋਂ ਵਾਰ-ਵਾਰ ਮੰਮੀ ਦਾ ਫੋਨ ਆ ਰਿਹਾ ਸੀ। ਮੰਮੀ ਕਹਿ ਰਹੀ ਸੀ ਕਿ ਇੱਕ ਹਫ਼ਤੇ ਲਈ ਸਾਡੇ ਘਰ ਆ ਕੇ ਰਹਿ ਜਾ। ਰਸਮ ਦੇ ਮੁਤਾਬਕ ਸ਼ਾਦੀ ਦੇ ਬਾਅਦ ਇੱਕ ਹਫ਼ਤੇ ਲਈ ਧੀ ਆਪਣੇ ਮਾਪਿਆਂ ਦੇ ਘਰ ਰਹਿਣ ਲਈ ਆਉਂਦੀ ਹੈ। ਮੈਂ ਬਿਲਕੁਲ ਵੀ ਨਹੀਂ ਜਾਣਾ ਚਾਹੁੰਦੀ ਸੀ, ਕਿਉਂਕਿ ਮੋਹਨ ਮੇਰੇ ਤੋਂ ਪਹਿਲਾਂ ਹੀ ਨਾਰਾਜ਼ ਸਨ। ਅਜਿਹੇ ਵਿੱਚ ਜੇ ਮੈਂ ਉਹਨਾਂ ਨੂੰ ਛੱਡ ਕੇ ਮੰਮੀ ਦੇ ਘਰ ਚਲੀ ਜਾਂਦੀ ਤਾਂ ਸ਼ਾਇਦ ਉਹ ਕਦੇ ਮੇਰੇ ਨਾਲ ਗੱਲ ਨਾ ਕਰਦੇ। ਰਾਤ ਦੇ ਵਕਤ ਮੋਹਨ ਕਮਰੇ ਵਿੱਚ ਆ ਗਏ। ਮੈਨੂੰ ਹੈਰਾਨੀ ਹੋਈ, ਅਚਾਨਕ ਕਿਵੇਂ ਠੀਕ ਹੋ ਗਏ ਸਨ। ਮੇਰੇ ਕੋਲ ਬੈਠ ਕੇ ਖੁਦ ਹੀ ਪੁੱਛਣ ਲੱਗੇ ਕਿ ਤੁਹਾਡੀ ਮੰਮੀ ਦਾ ਫੋਨ ਕਿਉਂ ਆਇਆ ਸੀ? ਮੈਂ ਸਾਰੀ ਗੱਲ ਦੱਸ ਦਿੱਤੀ ਤਾਂ ਕਹਿਣ ਲੱਗੇ ਕਿ ਚੰਗੀ ਗੱਲ ਹੈ, ਤੁਸੀਂ ਚਲੇ ਜਾਓ, ਨਹੀਂ ਤਾਂ ਮੰਮੀ ਕਹਿਣ ਲੱਗਣਗੇ ਕਿ ਮੈਂ ਮਨਾ ਕੀਤਾ ਹੈ। ਕੱਲ੍ਹ ਤੋਂ ਮੇਰੀ ਨੌਕਰੀ ਵੀ ਸ਼ੁਰੂ ਹੋ ਰਹੀ ਹੈ। ਮੈਂ ਵੀ ਸਵੇਰੇ ਸਵੇਰੇ ਸ਼ਹਿਰ ਜਾਵਾਂਗਾ ਤਾਂ ਰਾਤ ਨੂੰ ਹੀ ਘਰ ਵਾਪਸ ਪਰਤਾਂਗਾ। ਤੁਸੀਂ ਇੱਕ ਹਫ਼ਤਾ ਉੱਥੇ ਗੁਜ਼ਾਰ ਕੇ ਆ ਜਾਓ ਅਤੇ ਮੰਮੀ ਨੂੰ ਵੀ ਆਪਣੇ ਨਾਲ ਲੈ ਜਾਓ। ਮੈਨੂੰ ਉਸ ਤਰ੍ਹਾਂ ਦੀ ਦੂਰੀ ਦਾ ਭਰੋਸਾ ਨਹੀਂ ਸੀ। ਮੇਰੇ ਵਿੱਚ ਇੰਨੀ ਹਿੰਮਤ ਨਹੀਂ ਸੀ ਕਿ ਮੈਂ ਅੱਗੇ ਉਹਨਾਂ ਦੀ ਗੱਲ ਸੁਣਾਂ, ਇਸ ਲਈ ਮੈਂ ਖੁਸ਼ੀ-ਖੁਸ਼ੀ ਰਾਜ਼ੀ ਹੋ ਗਈ। ਮੋਹਨ ਨੇ ਫਿਰ ਜਲੇਬੀ ਕੱਢੀ ਅਤੇ ਖੁਦ ਹੀ ਮੇਰੇ ਮੂੰਹ ਵਿੱਚ ਪਾ ਦਿੱਤੀ ਅਤੇ ਕਹਿਣ ਲੱਗੇ, ਤੁਸੀਂ ਇਸ ਨੂੰ ਜਲਦੀ-ਜਲਦੀ ਖਾਣ ਦੀ ਬਜਾਏ ਆਰਾਮ ਨਾਲ ਖਾਇਆ ਕਰੋ। ਇਹ ਸ਼ਹਿਰ ਦੇ ਸਭ ਤੋਂ ਮਸ਼ਹੂਰ ਹਲਵਾਈ ਦੀ ਹੈ, ਇਸ ਲਈ ਤੁਹਾਡੇ ਬੁੱਲ੍ਹ ਲਾਲ ਹੋ ਜਾਣਗੇ ਅਤੇ ਬਹੁਤ ਹੀ ਖੂਬਸੂਰਤ ਲੱਗਣਗੇ। ਮੈਂ ਮੋਹਨ ਨੂੰ ਇਸ ਤਰ੍ਹਾਂ ਦੇ ਬਦਲਦੇ ਹੋਏ ਦੇਖ ਕੇ ਬਹੁਤ ਪਰੇਸ਼ਾਨ ਸੀ। ਉਹ ਜਿੰਨੇ ਸਖਤ ਸਨ, ਉਨੇ ਹੀ ਮੁਹੱਬਤ ਕਰਨ ਵਾਲੇ ਵੀ ਸਨ ਅਤੇ ਉਹਨਾਂ ਦਾ ਗੁੱਸਾ ਕਰਨਾ ਸਹੀ ਸੀ।
ਮੇਰੀ ਗਲਤੀ ਦੀ ਵਜ੍ਹਾ ਨਾਲ ਗੁੱਸੇ ਸਨ। ਮੋਹਨ ਕਹਿਣ ਲੱਗੇ ਕਿ ਮੰਮੀ ਨੂੰ ਦੱਸ ਕੇ ਆਉਂਦਾ ਹਾਂ ਕਿ ਤੈਨੂੰ ਕੱਲ੍ਹ ਤੇਰੇ ਪਿੰਡ ਲੈ ਜਾਣ, ਮੇਰਾ ਇੰਤਜ਼ਾਰ ਕਰਨਾ। ਮੋਹਨ ਦੀ ਗੱਲ ਸੁਣ ਕੇ ਮੈਂ ਮੁਸਕਰਾ ਦਿੱਤਾ। ਮੈਂ ਸੋਚ ਲਿਆ ਸੀ ਕਿ ਮੈਂ ਕਿਸੇ ਸੂਰਤ ਤੇ ਵੀ ਅੱਜ ਨਹੀਂ ਸੋਵਾਂਗੀ ਅਤੇ ਮੈਨੂੰ ਮੋਹਨ ਦਾ ਇੰਤਜ਼ਾਰ ਕਰਨਾ ਸੀ। ਪਿੰਡ ਜਾਣ ਤੋਂ ਪਹਿਲਾਂ ਉਹਨਾਂ ਦੇ ਦਿਲ ਵਿੱਚ ਆਪਣੀ ਸਾਰੀ ਦੂਰੀ ਨੂੰ ਮਿਟਾਉਣਾ ਸੀ। ਮੈਂ ਦੀਵਾਰ ਤੇ ਲੱਗੇ ਸ਼ੀਸ਼ੇ ਵਿੱਚ ਆਪਣੇ ਬੁੱਲ੍ਹਾਂ ਨੂੰ ਦੇਖ ਕੇ ਹੈਰਾਨ ਰਹਿ ਗਈ ਸੀ। ਉਹ ਸੱਚ ਹੀ ਕਹਿੰਦੇ ਸਨ ਕਿ ਮੇਰੇ ਬੁੱਲ੍ਹ ਲਾਲ ਹੋ ਜਾਣਗੇ। ਮੈਂ ਬਿਸਤਰ ਤੇ ਆ ਕੇ ਬੈਠ ਗਈ, ਉਹਨਾਂ ਦਾ ਇੰਤਜ਼ਾਰ ਕਰਨ ਲੱਗੀ, ਪਰ ਮੋਹਨ ਦੇ ਵਾਪਸ ਆਉਣ ਤੋਂ ਪਹਿਲਾਂ ਹੀ ਇੱਕ ਵਾਰ ਫਿਰ ਮੈਂ ਸੋ ਚੁੱਕੀ ਸੀ। ਸਵੇਰੇ ਦਸ ਵਜੇ ਮੇਰੀ ਅੱਖ ਖੁੱਲ੍ਹੀ ਤਾਂ ਮੋਹਨ ਸ਼ਹਿਰ ਵੱਲ ਨਿਕਲ ਚੁੱਕੇ ਸਨ। ਉਹ ਬਹੁਤ ਸਵੇਰੇ ਹੀ ਸ਼ਹਿਰ ਲਈ ਨਿਕਲ ਜਾਇਆ ਕਰਦੇ ਸਨ, ਕਿਉਂਕਿ ਸ਼ਹਿਰ ਤੱਕ ਜਾਣ ਦਾ ਰਸਤਾ ਦੋ ਘੰਟੇ ਦਾ ਸੀ। ਮੈਨੂੰ ਖੁਦ ਤੇ ਰੋਣਾ ਆ ਰਿਹਾ ਸੀ। ਸ਼ਾਦੀ ਦੇ ਇੱਕ ਹਫ਼ਤੇ ਤੋਂ ਬਾਅਦ ਵੀ ਮੈਂ ਮੋਹਨ ਦੇ ਨਾਲ ਕੋਈ ਰਿਸ਼ਤਾ ਨਾ ਬਣਾ ਸਕੀ ਅਤੇ ਮੋਹਨ ਦੇ ਗੁੱਸੇ ਦੀ ਵਜ੍ਹਾ ਸਿਰਫ ਤੇ ਸਿਰਫ ਮੈਂ ਸੀ। ਮੈਂ ਸੋਚ-ਸੋਚ ਕੇ ਪਰੇਸ਼ਾਨ ਸੀ ਕਿ ਮੇਰੇ ਕੱਪੜੇ ਕਿਵੇਂ ਗਿੱਲੇ ਹੋ ਜਾਂਦੇ ਹਨ। ਮੋਹਨ ਮੈਨੂੰ ਉਠਾਉਣ ਦੀ ਕੋਸ਼ਿਸ਼ ਕਰਦੇ ਸਨ। ਮੈਂ ਕਮਰੇ ਵਿੱਚੋਂ ਨਿਕਲੀ ਤਾਂ ਮੰਮੀ ਵੀ ਪਿੰਡ ਜਾਣ ਲਈ ਤਿਆਰ ਹੋ ਚੁੱਕੀ ਸੀ। ਮੇਰੀ ਸੱਸ ਮੈਨੂੰ ਦੇਖ ਕੇ ਕਹਿਣ ਲੱਗੀ ਕਿ ਮੋਹਨ ਤਾਂ ਚਲਾ ਗਿਆ ਹੈ, ਹੁਣ ਸਾਨੂੰ ਦੋਹਾਂ ਨੂੰ ਹੀ ਪਿੰਡ ਲਈ ਨਿਕਲ ਜਾਣਾ ਚਾਹੀਦਾ ਹੈ। ਮੈਂ ਬੁਝੇ ਦਿਲ ਨਾਲ ਆਪਣੇ ਮਾਪਿਆਂ ਦੇ ਘਰ ਲਈ ਨਿਕਲ ਗਈ। ਮੇਰਾ ਦਿਲ ਤਾਂ ਮੋਹਨ ਦੇ ਨਾਲ ਹੀ ਸ਼ਹਿਰ ਚਲਾ ਗਿਆ ਸੀ। ਹੁਣ ਮੈਨੂੰ ਉਹਨਾਂ ਨਾਲ ਇੱਕ ਹਫ਼ਤੇ ਬਾਅਦ ਹੀ ਮਿਲਣਾ ਸੀ। ਮੇਰੇ ਘਰ ਵਾਲੇ ਮੈਨੂੰ ਦੇਖ ਕੇ ਬਹੁਤ ਖੁਸ਼ ਹੋਏ। ਮੇਰੀ ਛੋਟੀ ਭੈਣ ਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ। ਸਾਰੇ ਪਿੰਡ ਵਿੱਚ ਮੇਰੇ ਆਉਣ ਦੀ ਖਬਰ ਪਹੁੰਚ ਗਈ ਸੀ, ਇਸ ਲਈ ਔਰਤਾਂ ਦਾ ਝੁੰਡ ਮੈਨੂੰ ਦੇਖਣ ਲਈ ਆਉਣ ਲੱਗਾ। ਗੁਆਂਢ ਵਾਲੀ ਮਾਸੀ ਦੀ ਧੀ ਸੁਨੀਤਾ ਦਾ ਵਿਆਹ ਸੀ। ਉਹ ਮੇਰੀ ਪੱਕੀ ਸਹੇਲੀ ਸੀ। ਪਿੰਡ ਆ ਕੇ ਮੈਨੂੰ ਉਸਦੀ ਸ਼ਾਦੀ ਵਿੱਚ ਘੁੰਮਣ ਦਾ ਮੌਕਾ ਮਿਲ ਗਿਆ। ਮੈਂ ਖੁਸ਼ ਸੀ ਕਿ ਜਦੋਂ ਤੋਂ ਮੈਂ ਆਪਣੀ ਮਾਂ ਦੇ ਘਰ ਆਈ ਸੀ, ਮੈਨੂੰ ਬਿਲਕੁਲ ਵੀ ਨੀਂਦ ਨਹੀਂ ਆ ਰਹੀ ਸੀ ਅਤੇ ਮੋਹਨ ਦੇ ਕਮਰੇ ਵਿੱਚ ਆਉਂਦੇ ਹੀ ਮੈਂ ਬਿਸਤਰੇ ਤੇ ਡਿੱਗ ਜਾਂਦੀ ਸੀ। ਇੱਥੇ ਤਾਂ ਮੈਂ ਸਿਰਫ ਕਰਵਟਾਂ ਬਦਲਦੀ ਰਹਿੰਦੀ ਸੀ। ਸ਼ਾਇਦ ਮੋਹਨ ਦੀ ਯਾਦ ਮੈਨੂੰ ਸੌਣ ਨਹੀਂ ਦੇ ਰਹੀ ਸੀ। ਮਹਿੰਦੀ ਦੀ ਰਾਤ ਹੀ ਗੁਆਂਢਣ ਮਾਸੀ ਦੀ ਭੈਣ ਦਾ ਬੇਟਾ ਕੇਸ਼ਵ ਸ਼ਹਿਰ ਤੋਂ ਸ਼ਾਦੀ ਵਿੱਚ ਘੁੰਮਣ ਲਈ ਆਇਆ ਸੀ। ਉਹ ਬਚਪਨ ਤੋਂ ਹੀ ਪਿੰਡ ਆਉਂਦਾ ਜਾਂਦਾ ਰਹਿੰਦਾ ਸੀ। ਮੈਨੂੰ ਦੇਖਦੇ ਹੀ ਮੇਰੇ ਪਿੱਛੇ-ਪਿੱਛੇ ਘੁੰਮਣ ਲੱਗਾ। ਮੈਂ ਹੈਰਾਨ ਸੀ ਕਿ ਉਸ ਨੂੰ ਕੀ ਹੋਇਆ ਹੈ। ਉਸ ਦੀ ਨਜ਼ਰ ਮੇਰੇ ਤੇ ਜੰਮੀ ਹੋਈ ਸੀ ਅਤੇ ਇਸ ਗੱਲ ਨੂੰ ਸ਼ਾਇਦ ਮੇਰੀ ਸੱਸ ਨੇ ਵੀ ਮਹਿਸੂਸ ਕੀਤਾ ਸੀ। ਮੈਨੂੰ ਅਜੀਬ ਜਿਹੀ ਘਬਰਾਹਟ ਹੋ ਰਹੀ ਸੀ। ਪਹਿਲਾਂ ਹੀ ਮੇਰੇ ਅਤੇ ਮੋਹਨ ਦੇ ਵਿੱਚ ਦਾ ਰਿਸ਼ਤਾ ਕੁਝ ਠੀਕ ਨਹੀਂ ਸੀ ਅਤੇ ਕੇਸ਼ਵ ਬਾਰੇ ਮੇਰੀ ਸੱਸ ਨੂੰ ਪਤਾ ਚੱਲਿਆ ਤਾਂ ਮੇਰਾ ਵਸਿਆ ਵਸਾਇਆ ਘਰ ਉਜੜ ਜਾਵੇਗਾ। ਇਸ ਲਈ ਮੈਂ ਗੁਆਂਢਣ ਮਾਸੀ ਦੇ ਘਰੋਂ ਨਿਕਲ ਕੇ ਆਪਣੇ ਘਰ ਵਾਪਸ ਆ ਰਹੀ ਸੀ ਅਤੇ ਕੇਸ਼ਵ ਮੇਰੇ ਪਿੱਛੇ-ਪਿੱਛੇ ਚਲਾ ਆਇਆ। ਮੈਨੂੰ ਰੋਕ ਕੇ ਕਹਿਣ ਲੱਗਾ ਕਿ ਮੈਨੂੰ ਤੁਹਾਡੇ ਨਾਲ ਪਿਆਰ ਹੈ ਅਤੇ ਜੇ ਤੁਸੀਂ ਕਹੋ ਤਾਂ ਮੈਂ ਤੁਹਾਡੇ ਘਰ ਰਿਸ਼ਤਾ ਭੇਜ ਦਿਆਂ। ਕੇਸ਼ਵ ਦੀਆਂ ਇਹਨਾਂ ਗੱਲਾਂ ਨੇ ਤਾਂ ਮੇਰੀ ਜਾਨ ਹੀ ਕੱਢ ਦਿੱਤੀ ਸੀ। ਮੈਂ ਗੁੱਸੇ ਵਿੱਚ ਕੇਸ਼ਵ ਨੂੰ ਕਿਹਾ ਕਿ ਮੇਰਾ ਵਿਆਹ ਹੋ ਚੁੱਕਾ ਹੈ ਅਤੇ ਬਿਹਤਰ ਇਹ ਹੈ ਕਿ ਅੱਗੇ ਤੁਸੀਂ ਅਜਿਹੀ ਕੋਈ ਹਰਕਤ ਨਾ ਕਰੋ, ਕੋਈ ਗੱਲ ਨਾ ਕਰਨਾ। ਮੇਰੀ ਗੱਲ ਸੁਣ ਕੇ ਤਾਂ ਕੇਸ਼ਵ ਕਹਿਣ ਲੱਗਾ, ਸ਼ਹਿਰ ਵਿੱਚ ਮੇਰਾ ਬਹੁਤ ਵੱਡਾ ਬੰਗਲਾ ਹੈ, ਗੱਡੀ ਹੈ, ਮੈਂ ਤੁਹਾਨੂੰ ਸਭ ਖੁਸ਼ੀ ਦਿਆਂਗਾ, ਪਰ ਤੁਸੀਂ ਆਪਣੇ ਪਤੀ ਨੂੰ ਛੱਡ ਕੇ ਮੇਰੇ ਨਾਲ ਚੱਲੋ। ਮੈਂ ਹਮੇਸ਼ਾ ਤੋਂ ਹੀ ਤੁਹਾਨੂੰ ਪਿਆਰ ਕਰਦਾ ਸੀ। ਮੈਨੂੰ ਕੀ ਪਤਾ ਸੀ ਕਿ ਸਤਾਰਾਂ ਸਾਲ ਦੀ ਉਮਰ ਵਿੱਚ ਹੀ ਤੁਸੀਂ ਵਿਆਹ ਕਰ ਲਓਗੇ। ਮੈਂ ਉਸ ਨੂੰ ਗੁੱਸੇ ਨਾਲ ਕਿਹਾ ਕਿ ਅੱਜ ਤਾਂ ਇਹ ਗੱਲ ਕਹਿ ਦਿੱਤੀ ਹੈ, ਪਰ ਅੱਗੇ ਤੋਂ ਅਜਿਹੀ ਗੱਲ ਨਾ ਕਰਨਾ। ਮੈਂ ਆਪਣੇ ਪਤੀ ਨਾਲ ਬਹੁਤ ਪਿਆਰ ਕਰਦੀ ਹਾਂ ਅਤੇ ਤੁਹਾਡੀ ਇੱਕ ਗਲਤੀ ਮੈਨੂੰ ਬਦਨਾਮ ਕਰ ਸਕਦੀ ਹੈ। ਕੇਸ਼ਵ ਉਸ ਵਕਤ ਵਾਪਸ ਪਰਤ ਗਿਆ, ਪਰ ਮੇਰੇ ਲਈ ਸੁਨੀਤਾ ਦੀ ਸ਼ਾਦੀ 'ਚ ਜਾਣਾ ਮੁਸ਼ਕਿਲ ਹੋ ਗਿਆ। ਮੈਂ ਆਪਣੀ ਸੱਸ ਦੇ ਨਾਲ ਵਾਪਸ ਆਪਣੇ ਘਰ ਆ ਗਈ। ਮੋਹਨ ਸ਼ਾਇਦ ਅੱਜ ਕੰਮ ਤੋਂ ਜਲਦੀ ਪਰਤ ਆਇਆ ਸੀ। ਅਸੀਂ ਦੁਪਹਿਰ ਨੂੰ ਘਰ ਪਹੁੰਚੇ ਸੀ ਅਤੇ ਮੋਹਨ ਪਹਿਲਾਂ ਤੋਂ ਹੀ ਘਰੇ ਸਨ। ਮੋਹਨ ਨੂੰ ਦੇਖ ਕੇ ਮੈਂ ਬਹੁਤ ਖੁਸ਼ ਸੀ। ਆਪਣਾ ਸਮਾਨ ਰੱਖਣ ਲਈ ਕਮਰੇ ਵਿੱਚ ਗਈ ਤਾਂ ਮੋਹਨ ਆਪਣੀ ਮੰਮੀ ਨਾਲ ਮਿਲਣ ਲਈ ਉਹਨਾਂ ਦੇ ਕਮਰੇ ਵਿੱਚ ਚਲੇ ਗਏ। ਮੈਂ ਸੋਚਿਆ ਕਿ ਮੈਂ ਵੀ ਕੁਝ ਦੇਰ ਮੋਹਨ ਅਤੇ ਮੰਮੀ ਜੀ ਨਾਲ ਬੈਠ ਜਾਂਦੀ ਹਾਂ, ਫਿਰ ਘਰ ਦੇ ਕੰਮ-ਕਾਜ ਕਰਾਂਗੀ। ਇਸ ਲਈ ਸਮਾਨ ਰੱਖ ਕੇ ਦੁਬਾਰਾ ਉਹਨਾਂ ਦੇ ਕਮਰੇ ਤਰਫ ਆਈ ਤਾਂ ਮੇਰੀ ਸੱਸ ਦੇ ਸ਼ਬਦਾਂ ਨੇ ਮੈਨੂੰ ਹੈਰਾਨ ਕਰ ਦਿੱਤਾ। ਮੈਂ ਸੋਚ ਵੀ ਨਹੀਂ ਸਕਦੀ ਸੀ ਕਿ ਮੇਰਾ ਘਰ ਉਜੜਨ ਵਾਲੀ ਕੋਈ ਹੋਰ ਨਹੀਂ ਬਲਕਿ ਮੇਰੀ ਆਪਣੀ ਸੱਸ ਹੈ। ਉਹ ਗੁੱਸੇ ਵਿੱਚ ਮੋਹਨ ਨੂੰ ਕਹਿ ਰਹੀ ਸੀ ਕਿ ਮੈਂ ਖੁਦ ਆਪਣੀਆਂ ਅੱਖਾਂ ਨਾਲ ਦੇਖਿਆ ਹੈ ਕਿ ਤੇਰੀ ਪਤਨੀ ਕਿੰਨੀ ਗਲਤ ਹੈ, ਪਰ ਤੂੰ ਤਾਂ ਅੱਖਾਂ ਤੇ ਪੱਟੀ ਬੰਨ੍ਹ ਰੱਖੀ ਹੈ। ਮੋਹਨ ਕਹਿ ਰਿਹਾ ਸੀ ਕਿ ਮਾਂ, ਮੇਰੇ ਲਈ ਉਸ ਨੂੰ ਛੱਡਣਾ ਮੁਮਕਿਨ ਨਹੀਂ ਹੈ। ਉਹ ਮੇਰੀ ਪਤਨੀ ਹੈ, ਮੈਂ ਉਸ ਨੂੰ ਪਿਆਰ ਕਰਦਾ ਹਾਂ। ਉਸ ਵਿੱਚ ਹਜ਼ਾਰ ਗਲਤੀ ਸਹੀ, ਪਰ ਮੈਂ ਉਸ ਨੂੰ ਕਦੇ ਜ਼ਿੰਦਗੀ ਤੋਂ ਅਲੱਗ ਨਹੀਂ ਕਰ ਸਕਦਾ। ਮੋਹਨ ਮੇਰੇ ਪਿਆਰ ਦੀਆਂ ਗੱਲਾਂ ਕਰ ਰਿਹਾ ਸੀ ਅਤੇ ਮੇਰੀ ਸੱਸ ਬੁਰਾਈਆਂ ਵਿੱਚ ਮਗਨ ਸੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਇਹ ਸਭ ਕੀ ਹੋ ਰਿਹਾ ਹੈ। ਮੇਰੀ ਸੱਸ ਮੈਨੂੰ ਇੰਨੇ ਚਾਅ ਨਾਲ ਵਿਆਹ ਕੇ ਲਿਆਈ ਸੀ ਤਾਂ ਮੈਨੂੰ ਤਲਾਕ ਕਿਉਂ ਦਿਵਾਉਣਾ ਚਾਹੁੰਦੀ ਸੀ? ਅਤੇ ਮੋਹਨ, ਜੋ ਮੈਨੂੰ ਬਹੁਤ ਹੀ ਸਖਤ ਲੱਗਦੇ ਸਨ, ਉਹ ਕਿੰਨੇ ਪਿਆਰ ਨਾਲ ਗੱਲਾਂ ਕਰ ਰਹੇ ਸਨ ਅਤੇ ਮੇਰੇ ਖਾਤਰ ਆਪਣੀ ਮਾਂ ਨਾਲ ਲੜ ਰਹੇ ਸਨ। ਮੇਰਾ ਦਿਲ ਪੂਰੀ ਤਰ੍ਹਾਂ ਟੁੱਟ ਚੁੱਕਾ ਸੀ। ਰਾਤ ਜਦੋਂ ਮੋਹਨ ਕਮਰੇ ਵਿੱਚ ਆਏ ਤਾਂ ਮੇਰਾ ਬਿਲਕੁਲ ਵੀ ਜਲੇਬੀ ਖਾਣ ਦਾ ਦਿਲ ਨਹੀਂ ਸੀ। ਮੈਂ ਜਲੇਬੀ ਦਾ ਥੈਲਾ ਉਹਨਾਂ ਦੇ ਹੱਥੋਂ ਲੈ ਲਿਆ, ਜੋ ਜਦੋਂ ਕਿ ਮੰਮੀ ਉਹਨਾਂ ਦੇ ਕਿਸੇ ਕੰਮ ਤੋਂ ਆਵਾਜ਼ ਦੇਣ ਲੱਗੀ ਤਾਂ ਉਹ ਕਮਰੇ ਵਿੱਚੋਂ ਨਿਕਲ ਕੇ ਚਲੇ ਗਏ। ਮੈਂ ਚੁੱਪਕੇ ਨਾਲ ਥੈਲੇ ਨੂੰ ਇੱਕ ਕੋਨੇ ਵਿੱਚ ਲੁਕੋ ਕੇ ਰੱਖ ਦਿੱਤਾ ਕਿ ਮੈਨੂੰ ਨੀਂਦ ਨਹੀਂ ਆਵੇਗੀ।
ਅਤੇ ਮੈਂ ਅੱਖਾਂ ਬੰਦ ਕਰ ਲਈਆਂ। ਜਦੋਂ ਮੋਹਨ ਕਮਰੇ ਵਿੱਚ ਵਾਪਸ ਆਏ ਤਾਂ ਮੇਰੀ ਜਾਨ ਨਿਕਲ ਗਈ। ਜੋ ਕੁਝ ਮੈਂ ਦੇਖਿਆ, ਮੈਨੂੰ ਆਪਣੀਆਂ ਅੱਖਾਂ ਤੇ ਯਕੀਨ ਨਹੀਂ ਹੋਇਆ। ਮੋਹਨ ਨੇ ਜੱਗ ਭਰ ਕੇ ਪਾਣੀ ਮੇਰੇ ਉੱਪਰ ਪਾ ਦਿੱਤਾ ਸੀ। ਮੈਂ ਅੱਖਾਂ ਨਹੀਂ ਖੋਲ੍ਹੀਆਂ। ਅੱਜ ਮੈਂ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਕਰਨਾ ਚਾਹੁੰਦੀ ਸੀ। ਮੋਹਨ ਕਿਸੇ ਨੂੰ ਆਵਾਜ਼ ਦੇ ਕੇ ਕਹਿਣ ਲੱਗੇ ਕਿ ਅੰਦਰ ਆ ਜਾਓ, ਇਹ ਪੂਰੀ ਤਰ੍ਹਾਂ ਬੇਹੋਸ਼ ਹੋ ਚੁੱਕੀ ਹੈ। ਥੋੜ੍ਹੀ ਦੇਰ ਵਿੱਚ ਇੱਕ ਖੂਬਸੂਰਤ ਕੁੜੀ ਮੇਰੇ ਕਮਰੇ ਵਿੱਚ ਚਲੀ ਆਈ। ਉਹ ਮੇਰੇ ਬਿਸਤਰ ਤੇ ਮੋਹਨ ਦੇ ਨਾਲ ਬੈਠ ਗਈ ਅਤੇ ਉਹ ਦੋਵੇਂ ਜਿਸ ਤਰ੍ਹਾਂ ਇਕੱਠੇ ਸਨ, ਮੇਰੀ ਜਾਨ ਨਿਕਲ ਗਈ। ਇਸ ਤੋਂ ਜ਼ਿਆਦਾ ਮੇਰੇ 'ਚ ਬਰਦਾਸ਼ਤ ਦੀ ਹਿੰਮਤ ਨਹੀਂ ਸੀ। ਠੰਡੇ ਪਾਣੀ ਨਾਲ ਮੇਰਾ ਸਰੀਰ ਕੰਬ ਰਿਹਾ ਸੀ। ਮੈਂ ਉੱਠ ਕੇ ਬੈਠ ਗਈ। ਮੈਨੂੰ ਜਾਗਦਾ ਦੇਖ ਕੇ ਉਹਨਾਂ ਦੋਹਾਂ ਦੀਆਂ ਅੱਖਾਂ ਹੈਰਾਨੀ ਨਾਲ ਫਟੀਆਂ ਦੀਆਂ ਫਟੀਆਂ ਰਹਿ ਗਈਆਂ। ਮੈਂ ਮੋਹਨ ਵੱਲ ਘੂਰ ਕੇ ਦੇਖਿਆ। ਉਸ ਵਕਤ ਮੈਂ ਇੰਨੇ ਗੁੱਸੇ ਵਿੱਚ ਸੀ ਕਿ ਮੈਨੂੰ ਮੋਹਨ ਤੋਂ ਡਰ ਵੀ ਨਹੀਂ ਲੱਗ ਰਿਹਾ ਸੀ। ਮੈਂ ਮੋਹਨ ਨੂੰ ਕਿਹਾ ਕਿ ਮੈਨੂੰ ਸੱਚ-ਸੱਚ ਦੱਸੋ, ਇਹ ਕੁੜੀ ਕੌਣ ਹੈ? ਜਲੇਬੀ ਵਿੱਚ ਅਜਿਹਾ ਕੀ ਸੀ ਜੋ ਮੈਂ ਆਪਣੇ ਹੋਸ਼ ਗਵਾ ਬੈਠਦੀ ਸੀ? ਤੁਸੀਂ ਇਹ ਸਭ ਕਿਉਂ ਕੀਤਾ? ਧੋਖਾ ਕਿਉਂ ਦੇ ਰਹੇ ਹੋ? ਮੈਂ ਸਵਾਲ ਤੇ ਸਵਾਲ ਪੁੱਛਦੀ ਚਲੀ ਗਈ ਅਤੇ ਮੇਰੇ ਅੰਦਰ ਇੱਕ ਤੂਫਾਨ ਉੱਠਿਆ ਸੀ। ਮੋਹਨ ਸਿਰ ਝੁਕਾ ਕੇ ਕਹਿਣ ਲੱਗਾ ਕਿ ਇਹ ਕੁੜੀ ਉਹਨਾਂ ਦੀ ਪਤਨੀ ਹੈ ਅਤੇ ਉਹ ਸ਼ਾਦੀ ਕਰਕੇ ਦੋ ਦਿਨ ਪਹਿਲਾਂ ਹੀ ਪਿੰਡ ਵਿੱਚ ਆਏ ਸਨ। ਉਹ ਕਦੇ ਮੇਰੇ ਨਾਲ ਸ਼ਾਦੀ ਨਹੀਂ ਕਰਨਾ ਚਾਹੁੰਦੇ ਸਨ, ਪਰ ਉਹਨਾਂ ਦੀ ਮੰਮੀ ਨੇ ਜ਼ਬਰਦਸਤੀ ਉਹਨਾਂ ਦਾ ਰਿਸ਼ਤਾ ਮੇਰੇ ਨਾਲ ਕਰਵਾ ਦਿੱਤਾ ਸੀ। ਪਤਨੀ ਦਾ ਨਾਮ ਸੁਣ ਕੇ ਮੇਰੇ ਤਾਂ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਮੋਹਨ ਕਹਿ ਰਹੇ ਸਨ, ਸਾਡਾ ਵਿਆਹ ਰੋਕਣ ਲਈ ਦੋ ਦਿਨ ਪਹਿਲਾਂ ਉਹ ਇਹ ਸੋਚ ਕੇ ਸੀਆ ਨਾਲ ਸ਼ਾਦੀ ਕਰਕੇ ਆਏ ਸੀ, ਜਦੋਂ ਉਹ ਸੀਆ ਨੂੰ ਨੂੰਹ ਬਣਾ ਕੇ ਇਸ ਘਰ ਵਿੱਚ ਲਿਆਉਣਗੇ ਤਾਂ ਉਹਨਾਂ ਦੀ ਮੰਮੀ ਮੇਰੇ ਨਾਲ ਸ਼ਾਦੀ ਨਹੀਂ ਕਰਵਾਉਣਗੇ। ਪਰ ਉਹਨਾਂ ਦੀ ਮੰਮੀ ਨੇ ਉਹਨਾਂ ਦੀ ਇੱਕ ਨਾ ਸੁਣੀ ਅਤੇ ਉਹਨਾਂ ਨੇ ਮੋਹਨ ਤੇ ਦਬਾਅ ਪਾਇਆ ਕਿ ਉਹ ਸੀਆ ਨੂੰ ਤਲਾਕ ਦੇ ਦੇਣ। ਮੋਹਨ ਨੇ ਸੀਆ ਨੂੰ ਛੱਤ ਵਾਲੇ ਕਮਰੇ ਵਿੱਚ ਰੱਖਿਆ ਸੀ, ਕਿਉਂਕਿ ਪਿੰਡ ਵਿੱਚ ਔਰਤਾਂ ਨੂੰ ਛੱਤ ਤੇ ਜਾਣਾ ਮਨ੍ਹਾ ਸੀ। ਇਸ ਲਈ ਮੋਹਨ ਨੂੰ ਯਕੀਨ ਸੀ ਕਿ ਮੈਂ ਕਦੇ ਉਹਨਾਂ ਦੇ ਪਿੱਛੇ ਛੱਤ ਤੇ ਨਹੀਂ ਜਾਵਾਂਗੀ। ਮੋਹਨ ਜਾਣ-ਬੁੱਝ ਕੇ ਜਲੇਬੀ ਵਿੱਚ ਨਸ਼ੇ ਦੀ ਦਵਾਈ ਮਿਲਾਉਂਦੇ ਸਨ ਕਿ ਮੈਂ ਸੌ ਜਾਵਾਂ ਤੇ ਰਾਤ ਨੂੰ ਮੇਰੇ ਹੀ ਕਮਰੇ ਵਿੱਚ ਸੀਆ ਦੇ ਨਾਲ ਵਕਤ ਗੁਜ਼ਾਰਨ। ਸੀਆ ਸ਼ਾਦੀ ਤੋਂ ਪਹਿਲਾਂ ਸ਼ਹਿਰ ਵਿੱਚ ਨੌਕਰੀ ਕਰਦੀ ਸੀ। ਇਸ ਲਈ ਮੰਮੀ ਨੂੰ ਲੱਗਦਾ ਸੀ ਕਿ ਸੀਆ ਇੱਜ਼ਤਦਾਰ ਨਹੀਂ ਹੈ ਅਤੇ ਇਸ ਲਈ ਮੰਮੀ ਵਾਰ-ਵਾਰ ਕਹਿੰਦੀ ਸੀ ਕਿ ਉਹ ਸੀਆ ਨੂੰ ਤਲਾਕ ਦੇ ਦੇਣ। ਮੋਹਨ ਕਹਿਣ ਲੱਗੇ ਕਿ ਸੀਆ ਮੇਰਾ ਪਹਿਲਾ ਪਿਆਰ ਹੈ। ਮੰਮੀ ਨੇ ਆਤਮ ਹੱਤਿਆ ਕਰਨ ਦੀ ਧਮਕੀ ਦਿੱਤੀ ਸੀ, ਇਸ ਲਈ ਮੋਹਨ ਨੇ ਮੈਨੂੰ ਅਪਣਾਇਆ ਹੈ। ਮੋਹਨ ਸੀਆ ਨੂੰ ਕਿਸੇ ਹਾਲਤ ਵਿੱਚ ਵੀ ਨਹੀਂ ਛੱਡ ਸਕਦਾ ਅਤੇ ਇਸ ਗੱਲ ਦਾ ਮੈਨੂੰ ਭਰੋਸਾ ਸੀ।
ਮੋਹਨ ਨੇ ਮੈਨੂੰ ਸਾਰਾ ਸੱਚ ਦੱਸ ਦਿੱਤਾ ਸੀ, ਜਿਸ ਨੂੰ ਸੁਣ ਕੇ ਮੇਰੇ ਕੋਲ ਕਹਿਣ ਲਈ ਕੁਝ ਨਹੀਂ ਬਚਿਆ ਸੀ। ਮੈਂ ਜਾਣ ਗਈ ਸੀ ਕਿ ਮੇਰੀ ਸੱਸ ਉਸ ਦਿਨ ਸੀਆ ਤੇ ਮੋਹਨ ਦੀ ਗੱਲ ਕਰ ਰਹੀ ਸੀ, ਜਿਸ ਨੂੰ ਸੁਣ ਕੇ ਮੈਂ ਗਲਤ ਮਤਲਬ ਕੱਢ ਲਿਆ ਸੀ। ਮੇਰੀ ਬਰਬਾਦੀ ਦੇ ਪਿੱਛੇ ਸਿਰਫ ਮੋਹਨ ਦਾ ਹੱਥ ਨਹੀਂ ਸੀ, ਬਲਕਿ ਮੇਰੀ ਸੱਸ ਦਾ ਵੀ ਹੱਥ ਸੀ, ਜਿਨ੍ਹਾਂ ਨੇ ਇਹ ਜਾਣਦੇ ਹੋਏ ਕਿ ਉਹਨਾਂ ਦੇ ਬੇਟੇ ਨੇ ਆਪਣੀ ਪਸੰਦ ਨਾਲ ਸ਼ਾਦੀ ਕਰ ਰੱਖੀ ਹੈ, ਜ਼ਬਰਦਸਤੀ ਉਸਦੇ ਨਾਲ ਮੇਰੀ ਦੂਜੀ ਸ਼ਾਦੀ ਕਰਵਾ ਦਿੱਤੀ। ਮੈਂ ਮੋਹਨ ਦੇ ਨਾਲ ਜ਼ਿੰਦਗੀ ਨੂੰ ਲੈ ਕੇ ਕਈ ਸੁਪਨੇ ਦੇਖੇ ਸਨ, ਪਰ ਅਜਿਹੇ ਇਨਸਾਨ ਦੇ ਨਾਲ ਮੈਂ ਕਦੇ ਜ਼ਿੰਦਗੀ ਨਹੀਂ ਬਿਤਾ ਸਕਦੀ ਸੀ ਜੋ ਕਿਸੇ ਹੋਰ ਨਾਲ ਇਸ ਕਦਰ ਮੁਹੱਬਤ ਕਰਦਾ ਸੀ ਕਿ ਉਸ ਦੀ ਖਾਤਰ ਮੈਨੂੰ ਨਸ਼ੇ ਵਾਲੀ ਜਲੇਬੀ ਤੱਕ ਖਵਾ ਸਕਦਾ ਸੀ। ਮੈਂ ਆਪਣਾ ਸਮਾਨ ਬੰਨ੍ਹ ਲਿਆ ਤੇ ਆਪਣੀ ਸੱਸ ਨੂੰ ਨਮਸਤੇ ਕਹਿ ਕੇ ਆਪਣੇ ਪਿੰਡ ਲਈ ਨਿਕਲ ਗਈ। ਮੇਰੀ ਸੱਸ ਨੇ ਬਹੁਤ ਕੋਸ਼ਿਸ਼ ਕੀਤੀ। ਉਹ ਵਾਰ-ਵਾਰ ਮੈਨੂੰ ਯਕੀਨ ਦਿਵਾ ਰਹੀ ਸੀ ਕਿ ਮੋਹਨ ਸੀਆ ਨੂੰ ਛੱਡ ਦੇਵੇਗਾ ਅਤੇ ਮੇਰਾ ਹੋ ਜਾਵੇਗਾ, ਪਰ ਮੈਂ ਕਦੇ ਅਜਿਹੇ ਇਨਸਾਨ ਦੇ ਨਾਲ ਗੁਜ਼ਾਰਾ ਨਹੀਂ ਕਰ ਸਕਦੀ ਸੀ ਜੋ ਮੈਨੂੰ ਮੁਹੱਬਤ ਨਹੀਂ ਦੇ ਸਕਦਾ ਸੀ। ਮੈਂ ਆਪਣੇ ਮਾਂ-ਬਾਪ ਨੂੰ ਕਹਿ ਕੇ ਮੋਹਨ ਤੋਂ ਤਲਾਕ ਲੈ ਲਿਆ ਸੀ। ਮੈਂ ਆਪਣੇ ਮਾਂ-ਬਾਪ ਦੀ ਲਾਡਲੀ ਸੀ। ਉਹ ਮੈਨੂੰ ਖੁਦ ਹੀ ਅਜਿਹੀ ਕਿਸੇ ਅੱਗ ਵਿੱਚ ਨਹੀਂ ਝੋਂਕਣਾ ਚਾਹੁੰਦੇ ਸੀ। ਗੁਆਂਢਣ ਮਾਸੀ ਦੀ ਵਜ੍ਹਾ ਨਾਲ ਕੇਸ਼ਵ ਨੂੰ ਖਬਰ ਮਿਲ ਗਈ ਸੀ ਕਿ ਮੈਂ ਇੱਕ ਵਾਰ ਫਿਰ ਇਕੱਲੀ ਹੋ ਗਈ ਹਾਂ। ਇਸ ਲਈ ਕੇਸ਼ਵ ਨੇ ਆਪਣੇ ਘਰ ਵਾਲਿਆਂ ਨੂੰ ਭੇਜ ਕੇ ਮੈਨੂੰ ਅਪਣਾਉਣ ਦੀ ਗੱਲ ਕੀਤੀ ਸੀ। ਮੈਂ ਅਜੇ ਵਿਆਹ ਨਹੀਂ ਕਰਨਾ ਚਾਹੁੰਦੀ ਸੀ, ਇਸ ਲਈ ਮੈਂ ਸਾਫ਼-ਸਾਫ਼ ਇਨਕਾਰ ਕਰ ਦਿੱਤਾ ਸੀ। ਮੈਂ ਹੁਣ ਅੱਗੇ ਪੜ੍ਹਨਾ ਸੀ ਅਤੇ ਆਪਣੇ ਪੈਰਾਂ 'ਤੇ ਖੜ੍ਹਾ ਹੋਣਾ ਸੀ। ਮੇਰੀ ਪੜ੍ਹਾਈ ਦੇ ਨਾਲ ਹੀ ਮੇਰੇ ਪੇਪਰ ਵੀ ਖਤਮ ਹੋ ਗਏ ਸਨ। ਮੈਂ ਉਸ ਨੂੰ ਦੁਬਾਰਾ ਸ਼ੁਰੂ ਕਰ ਦਿੱਤਾ ਸੀ। ਹਰ ਸ਼ਾਦੀ ਕਾਮਯਾਬ ਹੋਵੇ ਇਹ ਜ਼ਰੂਰੀ ਨਹੀਂ, ਪਰ ਇੱਕ ਨਾਕਾਮ ਸ਼ਾਦੀ ਦਾ ਮਤਲਬ ਇਹ ਨਹੀਂ ਕਿ ਇਨਸਾਨ ਨਾਕਾਮ ਹੁੰਦਾ ਹੈ। ਆਪਣੀ ਸ਼ਾਦੀ ਦੀ ਨਾਕਾਮੀ ਦੇ ਬਾਅਦ ਮੈਂ ਬਹੁਤ ਜ਼ਿਆਦਾ ਕਾਮਯਾਬ ਹੋ ਗਈ ਸੀ। ਪੜ੍ਹਾਈ ਦੇ ਮੈਦਾਨ ਵਿੱਚ ਮੈਂ ਝੰਡੇ ਗੱਡ ਕੇ ਆਪਣੇ ਪਿੰਡ ਦਾ ਨਾਮ ਪੂਰੇ ਜ਼ਿਲ੍ਹੇ ਵਿੱਚ ਰੋਸ਼ਨ ਕਰ ਦਿੱਤਾ ਸੀ। ਜੇਕਰ ਮੇਰੀ ਕੋਈ ਪਿਆਰੀ ਜਿਹੀ ਭੈਣ ਜਾਂ ਧੀ ਨਾਕਾਮ ਸ਼ਾਦੀਸ਼ੁਦਾ ਜ਼ਿੰਦਗੀ ਦਾ ਸ਼ਿਕਾਰ ਹੋ ਗਈ ਹੈ, ਤਾਂ ਇਹ ਯਾਦ ਰੱਖਣਾ ਕਿ ਜ਼ਿੰਦਗੀ ਵਿੱਚ ਅੱਗੇ ਵਧਣ ਲਈ ਨਵੇਂ ਰਾਹਾਂ ਦੀ ਤਲਾਸ਼ ਕਰੋ ਅਤੇ ਜ਼ਿੰਦਗੀ ਦੀ ਦੂਜੀ ਕਾਮਯਾਬੀ ਨੂੰ ਸਮੇਟੋ। ਦੋਸਤੋ, ਉਮੀਦ ਕਰਦੀ ਹਾਂ ਕਿ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਚੰਗੀ ਲੱਗੀ ਹੋਵੇਗੀ। ਕਹਾਣੀ ਕਿਵੇਂ ਲੱਗੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਮਿਲਦੇ ਹਾਂ ਅਗਲੀ ਕਹਾਣੀ ਦੇ ਨਾਲ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।